ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, good morning, welcome back to my YouTube channel ਜਿਹਦਾ ਨਾਮ ਆ ਸਨੀ ਸਿੱਧੂ। ਤੇ ਆਪਾਂ ਅੱਜ ਜਾ ਰਹੇ ਆ, ਦੋ ਵੱਜ ਗਏ ਆ ਜੀ ਤੇ ਚੱਲੇ ਫੇ ਮਹਾਰਾਜ ਦੇ। ਅੱਜ ਹੈਗੀ ਚੋਥੀ ਪ੍ਰਭਾਤ ਫੇਰੀ ਤੇ ਅੱਜ ਵੀ ਕਿਣਮਿਣ ਮੰਗੂ ਜੀ ਹੋ ਰਹੀ ਆ।
ਯਾ ਯਾ ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਤੇ ਆਪਾਂ ਦਵਾਂਗੇ ਨਹੀਂ, ਮਹਾਰਾਜ ਦੀ ਬਹੁਤ ਕਿਰਪਾ ਤੇ ਬਹੁਤ ਸੰਗਤ ਤੁਰ ਕੇ ਵੀ ਜਾ ਰਹੀ ਆ।
ਉਹ ਤੁਸੀਂ ਆਏ ਹੋ ਤਾਂ ਖਾਲੀ
ਤੇ ਨਹੀਂ ਹੋਈ ਤਾਂ ਖਾਲੀ ਨਹੀਂ, ਬੱਚੇ ਰਹਿ ਗਈ।
ਰਹਿ ਗਈ।
ਚਲੋ,
ਕੋਈ ਅੱਗੇ ਕੋਈ ਪੀਸ ਕੇ ਲੈ ਜਾਂਦਾ ਹੋਵੇ।
ਆਹ ਦੇਖੋ ਪਾਣੀ ਪਾਣੀ ਖੜਾ, ਗਰਮੀ ਗਰਮੀ ਚਲੋ ਚੱਕ ਹੋ ਗਈ, ਠੰਡਾ ਕਰਤਾ ਮਹਾਰਾਜ ਨੇ ਮੌਸਮ ਬਿਲਕੁਲ। ਤੇ ਜੱਗੇ ਭਾ ਹੁਣੀ ਵੀ ਆ ਰਹੇ ਆ, ਉਹਨਾਂ ਨੇ ਓਏ ਫਲੈਸ਼ ਪੈਂਦੀ ਲੈਟ 'ਚ ਮੋਹਰੇ ਲੀਦਾ ਤੇ ਥਾਰ ਦੇ ਵਿੱਚ ਬਿਸਕੁਟ ਲੈ ਕੇ ਆ ਰਹੇ ਆ, ਉਹਨਾਂ ਨੇ ਬਿਸਕੁਟਾਂ ਦੀ ਸੇਵਾ ਕਰਾਉਣੀ ਹੈ ਤੇ Bharbatferi ਲਈ।
ਸਾਰੇ ਮਤਲਬ ਮਾਰ ਲੈ ਕੇ
ਤੇ ਇਸ ਕਰਕੇ ਆਪਾਂ ਮੋਰੇ ਮੋਰੇ ਜਾ ਰਹੇ। ਮੈਂ ਕਿਹਾ ਚਲੋ ਤੁਸੀਂ ਦਸ ਮਿੰਟ ਠਹਿਰ ਕੇ ਭਾਵੇਂ ਆ ਜਿਓ, ਅਸੀਂ ਪਹੁੰਚਦੇ ਜਾਂਦੇ ਤੇ ਘਰ ਉੱਥੇ ਹੀ ਲੈ ਜਾਣੇ ਆ।
ਘਰ ਨੂੰ ਨਹੀਂ ਲੈ ਕੇ ਨਹੀਂ ਜਾਣੇ।
ਘਰ ਕੋਲ ਦਾ ਕੋ ਕੰਮ ਲਿਆ, ਮੇਰੀ ਗੱਲ ਸੁਣ ਲੈ ਇੱਕ, ਉੱਥੇ ਖਾਲੀ ਜਿਹੜੇ ਖਾਣੇ ਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ ਦਰਬਾਰ ਦੇ। ਹੁਣ ਚੱਲੀਏ ਜਰਾ ਖਿੱਚ ਕੇ ਜਰਾ। ਮੀਂਹ ਕਰਕੇ ਥੱਲੇ ਲੱਗਦੇ ਆ ਮੋਟਰਸਾਈਕਲ, ਮੀਂਹ ਕਰਕੇ ਕਹਿੰਦੇ ਸੀਟ ਗਿੱਲੀ ਹੋ ਜਾਂਦੀ।
ਹਾਂਜੀ ਹਾਂਜੀ। ਉਹਨਾਂ ਨੂੰ
ਮੈਨੂੰ ਮੈਨੂੰ ਤਾਂ ਇਦਾਂ ਸੀਗਾ ਵੀ ਅੱਗੇ ਤੱਕ ਗੱਡੀ ਚੱਲ ਜੂਗੀ, ਠੀਕ ਆ, ਵੀ ਉਹਦੇ ਵਿੱਚ ਉਹਨਾਂ ਨੇ ਸਮਾਨ ਕੱਢ ਲਾਂਗੇ ਨਾ।
ਹੂੰ। ਮੈਂ ਹਾਂਜੀ ਹਾਂਜੀ।
ਹੁਣ ਭਾਜੀ ਹੁਣੀ ਹਜੇ ਤੱਕ ਆਏ ਨਹੀਂ ਹੈਗੇ।
ਉਹਨੇ ਆਉਣਾ ਹੀ ਨਹੀਂ।
ਤੇ ਇਹ ਦੇਖ ਲਾ ਵੀ ਦੋ ਵੱਜ ਕੇ ਬਾਰਾਂ ਤੇਰਾਂ ਮਿੰਟ ਹੋ ਗਏ, ਦੋ ਵੱਜ ਕੇ ਬਾਰਾਂ ਤੇਰਾਂ ਮਿੰਟ ਹੋਏ ਕੀ ਆ।
ਚੱਲ ਕੀ? ਪੌਣੇ ਤਿੰਨ ਹੋ ਗਏ।
ਓਏ ਹੋਏ ਹੋਏ, ਰਾਜਾ ਬਲੀ ਕਰੀ ਭਲੀ।
ਚੱਲਣ ਤੇ ਲਾ ਲਾਂਦੇ।
ਮੀਂਹ ਕਰਕੇ ਸੰਗਤ ਡਟੀ ਪਈ ਆ, ਫਰਕ ਥੋੜਾ ਜਿਹਾ ਪੈ ਜਾਂਦਾ ਪਰ ਫੇਰ ਵੀ ਡਟੀ ਪਈ ਆ ਸੰਗਤ।
ਫਰਕ ਪੈ ਚੁੱਕਾ ਵੀ।
ਤੇ ਮੰਗੇ ਹੁਣੀ ਥੱਕ ਗਏ ਮੰਗੇ ਪੇਟੀਆਂ ਲਾ ਕੇ ਆ ਸੀਗੀਆਂ ਜੱਗੇ ਭਾ ਉਹਨਾਂ ਨੇ ਲਿਆਂਦੀਆਂ ਦਸ ਪੇਟੀਆਂ ਬਿਸਕੁਟਾਂ ਦੀਆਂ। ਤੇ ਹੁਣ ਆਪਾਂ ਵਰਤਾਵਾਂਗੇ ਇੱਥੇ ਚਾਹ ਦੇ ਨਾਲ। ਤੇ ਹਜੇ ਬਿਸਕੁਟ ਚੱਲਦੇ ਪਏ ਹੋਰ, ਇਹ ਆਪਣੀ ਅਗਲੀ ਵਾਰੀ ਆਊਗੀ।
ਮੇਰੀ ਗੱਲ ਸੁਣ, ਘਰ ਨੂੰ ਨਹੀਂ ਲੈ ਕੇ ਜਾਣਾ ਕੋਈ ਵੀ।
ਨਹੀਂ ਘਰ ਨੂੰ ਘਰ ਨੂੰ ਇੱਕ ਅੱਧੀ ਕੀ ਕਰਨੀ, ਪੇਟੀ ਲਿਜਾਵਾਂਗੇ ਸਿੱਧੀ। ਆ ਗਏ ਜੱਗੇ ਭਾ ਹੁਣੀ। ਹਾਂਜੀ, ਉਹ ਕਾਕਾ ਵੀ ਆਇਆ ਨਾਲ, ਭਾਬੀ ਹੁਣੀ ਵੀ ਆਏ ਆ, ਆ ਵੀ ਆਇਆ, ਇਹ ਤਾਂ ਤੁਰਿਆ ਰਹਿੰਦਾ ਏ। ਲਾਉਨੇ ਆ ਸੈਕਿੰਡ ਵਾਰੀ ਆਪਣੀ। ਨਾਲ ਆਪਣਾ ਪਵਨ ਭਰਾ ਵੀ ਪਹੁੰਚਿਆ, ਰਮੇਸ਼ ਬਾਬੂ ਵੀ ਪਹੁੰਚਿਆ, ਠੀਕ ਆ।
ਚਾਹ ਜੀ, ਚਾਹ ਜੀ, ਚਾਹ ਜੀ, ਚਾਹ ਜੀ, ਚਾਹ ਜੀ।
ਗੱਡੀ ਨਿਕਲ ਗਈ ਬਾਈ, ਪਹਿਲਾਂ ਲੈ ਗਿਆ।
ਲੱਗੀ ਉਹ ਜਾਂ ਲੰਘ ਜਾ ਭੱਜ ਇੱਥੇ ਪਿੱਛੇ ਲੱਗ ਜਾਣਾ ਪੈਰ ਪੂਰ ਤੇ ਆਉਣਾ ਉਹਨਾਂ ਨੇ।
ਮੈਂ ਕਿਹਾ
ਐਂਗਲ ਤੋਂ ਭਾਈ ਛੱਡ ਦਿਓ ਮਾੜਾ ਜਿਹਾ, ਆਪਾਂ ਨੂੰ ਚੱਕਣਾ ਮੇਰਾ ਭਰਾ ਫੋਨ ਤੇ ਡਿੱਗ ਜਾਣਾ।
ਰਾਜਾ ਜੀ ਦੀ ਜੈ ਜੈਕਾਰ, ਰਾਜਾ ਜੀ ਦੀ ਜੈ ਜੈਕਾਰ, ਸਭ ਦਾ ਹੀ ਰਾਜਾ,
ਰਾਜਾ ਜੀ ਆਇਓ ਰਾਜਾ ਜੀ ਘੜੀ ਦੋ ਘੜੀ ਸੰਗਤ ਦੇ ਵਿੱਚ। ਓ ਰਾਜਾ ਜੀ ਘੜੀ ਦੋ ਘੜੀ ਸੰਗਤ ਦੇ ਵਿੱਚ। ਦਿੰਦਿਆਂ ਟੋਟ ਨਿਆਮ ਦੀ, ਦਿੰਦਿਆਂ ਟੋਟ ਨਿਆਮ ਦੀ, ਟੋਟ ਨਿਆਮ ਦੀ, ਦਿੰਦਿਆਂ ਟੋਟ ਦਿੰਦਿਆਂ ਟੋਟ ਨਿਆਮ ਦੀ, ਦਿੰਦਿਆਂ ਟੋਟ ਨਿਆਮ ਦੀ, ਬੇਅੰਤ ਭਰੇ ਭੰਡਾਰ ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ। ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ। ਰਾਜਾ ਜੀ ਸਾਡੀ ਹਾਜ਼ਰੀ ਲੇਖੇ ਦੇ ਵਿੱਚ। ਹਾਜ਼ਰੀ ਲੇਖੇ ਦੇ ਵਿੱਚ, ਹਾਜ਼ਰੀ ਲੇਖੇ ਦੇ ਵਿੱਚ, ਹਾਜ਼ਰੀ ਲੇਖੇ ਦੇ ਵਿੱਚ, ਹਾਜ਼ਰੀ ਲੇਖੇ ਦੇ ਵਿੱਚ। ਆ ਗਿਆ।
ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸ੍ਰੀ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਭਗਵਤੀ ਜੀ ਦੀ ਪਾਤਸ਼ਾਹੀ ਦਸਵੀਂ। ਦਰਸ਼ਨ ਭਗਵਤੀ ਸਰਬਤ ਗੁਰੂ ਨਾਨਕ ਲਈ ਆਏ ਕਦਰ ਸੋਚੇ ਦਰਬਾਰ ਰਾਮ ਦਾਸੇ ਲਈ ਸਹਾਇ। ਅਰਜਨ ਹਰਗੋਬਿੰਦ ਸਿੰਘ ਸਾਹਿਬ ਸ੍ਰੀ ਹਜ਼ਾਰ ਵਾਲੇ ਸੇਵਾ ਹਜ਼ਾਰ। ਇੱਕ ਮਹਾਪੁਰਖ ਮੇਰੇ ਕਉ ਪੰਜਾ ਸਹਾਇ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਸਿੱਖਾਂ ਸਿੰਘਾਂ ਸਿੰਘਣੀਆਂ ਨੇ ਧਰਮ ਲਈ ਸੀਸ ਦਿੱਤੇ, ਬੰਦ ਬੰਦ ਲਟਵਾਏ, ਚਰਖੜੀਆਂ ਤੇ ਚੜੇ, ਤਾਨਾਰਿਆਂ ਨਾਲ ਚੜਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਦਾ ਜ਼ਿੰਮੇਵਾਰ। ਤਨਾ ਮਹਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਤੇ ਝੰਡੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਕਿਰਪਾਵੰਤਾ ਸਦਕਾ ਸਰਬ ਸੁਖ ਹੋਵੈ। ਜਾਂ ਦਾ ਖਾਲਸਾ ਜੀ ਸਾਹਿਬ ਤਾ ਕਾ ਰੱਛਾ ਲੈ ਤੇਗ ਤੇਗ ਫਤਿਹ ਬਿਰਦ ਕੀਤਾ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਭਰੋਸਾ ਦਾਨ, ਵਿਵੇਕ ਦਾਨ, ਦਾਨਾ ਸ੍ਰੀ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਕੇ ਇਸ਼ਨਾਨ ਦਾਨ, ਚਿੱਤ ਆਵੇ ਗੁਰੂ ਕਾ ਨਾਮ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀ ਦਾ ਮੱਤ ਉੱਤੇ ਮਰ ਪੜ ਕੇ ਰੱਖਿਆ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਜਿਨ੍ਹਾਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਨਾਂ ਦੀ ਸੇਵਾ ਸੰਭਾਲ ਤੇ ਖੁੱਲੇ ਦਰਸ਼ਨ ਦੀਦਾਰ ਆਪਣੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਦਾਨੀ, ਧੰਨ ਧੰਨ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਹਜ਼ੂਰ ਸ੍ਰੀ ਨਾਥ ਕੁੰਵਰ ਰਾਜਾ ਸਾਹਿਬ ਜੀਓ। ਆਪ ਜੀ ਦੇ ਪਾਵਨ ਪਵਿੱਤਰ ਸਥਾਨ ਖਾਨਾ ਸਾਹਿਬ ਵਿਖੇ ਸਰਬੱਤ ਸੰਗਤਾਂ ਵੱਲੋਂ ਆਪ ਜੀ ਦੀ ਚੁਰਾਸੀਵੀਂ ਬਰਸੀ ਮਨਾਉਂਦਿਆਂ ਹੋਈਆਂ ਅੱਜ ਚੌਥੀ ਪ੍ਰਭਾਤ ਫੇਰੀ ਦੇ ਆਪ ਜੀ ਦੇ ਗੁਣ ਗਾਉਂਦਿਆਂ ਹੋਇਆਂ, ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਰਸੋਖਾਨਾ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ ਨੇ। ਸਰਬੱਤ ਸੰਗਤਾਂ ਨੂੰ ਨਾਮਦਾਨ ਦੀਆਂ ਦਾਤਾਂ ਬਖਸ਼ਣੀਆਂ, ਬਾਹ ਵਾਲੀਆਂ ਕਹਾਣੀਆਂ, ਬਹੁਤ ਦੁੱਖ ਪੁੱਤ ਕਰੀਆਂ ਵਾਲੀਆਂ ਸੰਗਤਾਂ ਨੂੰ ਝੁਲਦੇ ਬਾਰੇ ਮਨਾਉਣ ਦਾ ਬਲ ਬਖਸ਼ਣ ਵਾਲੀਆਂ ਸੰਗਤਾਂ ਦੀਆਂ ਤੇਲ ਫੁੱਲ ਦਾ ਸੰਗਤ ਘਟਾਵਾਂ ਦਰ ਪ੍ਰਵਾਨ ਕਰਨੀਆਂ। ਸੇਈ ਗੁਰੂ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਕਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੇ ਕਰ ਫਤਿਹ ਦਾ ਮੁਹਤਾਜ ਗੁਰਦੁਆਰਾ ਸਾਹਿਬ ਦੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦਾ ਕੋਟਿ ਕੋਟਿ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੇ, ਰਾਜਾ ਬਲੇ, ਰਾਜਾ ਬਲੇ, ਰਾਜਾ ਬਲੇ, ਬੋਲੇ ਸੋ ਨਿਹਾਲ।